ਕੁੱਲ ਪੰਜਾਬ ਦੀਆਂ ਤੇਰਾਂ ਸੀਟਾਂ, ਜਿਨ੍ਹਾਂ ਚੋਂ Congress ਦੇ ਹਿੱਸੇ 'ਚ ਸੱਤ ਆ ਰਹੀਆਂ, ਆਪ ਜਿਹੜੀ ਹੈਗੀ ਆ ਉਹ ਤਿੰਨ ਸੀਟਾਂ ਤੇ ਉਸ ਨੂੰ ਸਬਰ ਕਰਨਾ ਪਏਗਾ। ਇਸੇ ਤਰੀਕੇ ਨਾਲ ਜਿਹੜੀ ਵੱਡੀ ਚਰਚਾ ਚੱਲ ਰਹੀਆਂ ਦੋ ਪੰਥਕ ਸੀਟਾਂ ਦੀ ਆਪਾਂ ਗੱਲ ਕਰੀਏ, ਫਰੀਦਕੋਟ ਤੇ ਖਡੂਰ ਸਾਹਿਬ, ਦੋਨੇ ਸੀਟਾਂ ਤੋਂ ਆਜ਼ਾਦ ਉਮੀਦਵਾਰ ਬੜੀ ਸ਼ਾਨ ਨਾਲ ਜਿੱਤੇ ਆ।
ਭਾਰਤੀ ਜਨਤਾ ਪਾਰਟੀ ਜਾਂ ਨਰਿੰਦਰ ਮੋਦੀ ਹੋਣੀ ਕਰ ਰਹੇ ਸੀ, ਉਹ ਤਸਵੀਰ ਨਹੀਂ ਬਣੀ ਜਿਸ ਦੀ ਉਹਨਾਂ ਨੂੰ ਆਸ ਸੀ।
ਜੀ।
ਦੂਸਰੇ ਪਾਸੇ ਅਸੀਂ ਦੇਖਦੇ ਹਾਂ ਕਿ ਜਿਸ ਤਰ੍ਹਾਂ India ਗੱਠਜੋੜ ਨੇ ਆਪਣਾ ਸਾਰਾ ਤਾਣਾ ਬਾਣਾ ਬਣਾਇਆ ਸੀਗਾ, ਉਹਦੇ ਵਿੱਚ ਉਹ ਪੂਰੀ ਤਰ੍ਹਾਂ ਸਫਲ ਰਹੇ ਔਰ ਉਸ ਦੇ ਵਿੱਚ ਜਿਹੜੀ ਬਕਾਇਦਾ RahulGandhi ਇੱਕ ਵੱਡੇ ਲੀਡਰ ਦੇ ਤੌਰ ਤੇ, ਨੈਸ਼ਨਲ ਲੀਡਰ ਦੇ ਤੌਰ ਤੇ ਸਥਾਪਿਤ ਹੋਇਆ। ਜਿਸ ਤਰ੍ਹਾਂ ਕਿ ਰਾਏਬਰੇਲੀ 'ਚ ਉਹ ਲੱਖਾਂ ਦੀ ਜਿਹੜੀ ਵੋਟ ਨਾਲ ਉਹ ਜਿੱਤਿਆ, ਦੋ ਲੱਖ ਤੋਂ ਵੱਧ ਵੋਟਾਂ ਦੇ ਫਰਕ ਨਾਲ।
News ਬਿਹਾਈਂਡ News ਦਰਸ਼ਕਾਂ ਦਾ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਪਾਰਲੀਮੈਂਟ ਚੋਣਾਂ ਦੇ ਚੱਲਦਿਆਂ ਜੋ ਸਥਿਤੀ ਹੈ ਇਸ ਵੇਲੇ ਕੌਮੀ ਪੱਧਰ ਤੇ ਬਣੀ ਹੋਈ ਹੈ, ਬੇਸ਼ੱਕ ਭਾਜਪਾ ਤੇ ਉਹਦੇ ਹਮਾਇਤੀ ਪਾਰਟੀਆਂ ਦੀ ਸਰਕਾਰ ਬਣਦੀ ਨਜ਼ਰ ਆ ਰਹੀ ਹੈ, ਪਰ ਵਿਰੋਧੀ ਧਿਰ India ਗੱਠਜੋੜ ਉਹ ਵੀ ਪੂਰੀ ਤਰ੍ਹਾਂ ਵਿਰੋਧੀ ਧਿਰ ਦੇ ਤੌਰ ਤੇ ਆਪਣਾ ਦਬਦਬਾ ਬਣਾਉਂਦਾ ਨਜ਼ਰ ਆ ਰਿਹਾ ਹੈ। ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੀ ਸਥਿਤੀ ਤਕਰੀਬਨ ਤਕਰੀਬਨ ਸਪਸ਼ਟ ਹੋ ਹੀ ਚੁੱਕੀ ਹੈ। ਕੁੱਲ ਪੰਜਾਬ ਦੀਆਂ ਤੇਰਾਂ ਸੀਟਾਂ, ਜਿਨ੍ਹਾਂ ਚੋਂ Congress ਦੇ ਹਿੱਸੇ 'ਚ ਸੱਤ ਆ ਰਹੀਆਂ, ਆਪ ਜਿਹੜੀ ਹੈਗੀ ਆ ਉਹ ਤਿੰਨ ਸੀਟਾਂ ਤੇ ਉਸ ਨੂੰ ਸਬਰ ਕਰਨਾ ਪਏਗਾ। ਇਸੇ ਤਰੀਕੇ ਨਾਲ ਜਿਹੜੀ ਵੱਡੀ ਚਰਚਾ ਚੱਲ ਰਹੀਆਂ ਦੋ ਪੰਥਕ ਸੀਟਾਂ ਦੀ ਆਪਾਂ ਗੱਲ ਕਰੀਏ, ਫਰੀਦਕੋਟ ਤੇ ਖਡੂਰ ਸਾਹਿਬ, ਦੋਨੇ ਸੀਟਾਂ ਤੋਂ ਆਜ਼ਾਦ ਉਮੀਦਵਾਰ ਬੜੀ ਸ਼ਾਨ ਨਾਲ ਜਿੱਤੇ ਆ। ਇੱਦਾਂ ਹੀ ਜਿਹੜਾ ਹੈ ਜੇ ਆਪਾਂ ਭਾਜਪਾ ਦੀ ਗੱਲ ਕਰੀਏ ਤੇ ਭਾਜਪਾ ਦੇ ਪੱਲੇ ਇੰਨਾ ਜ਼ੋਰ ਅਜ਼ਮਾਈ ਕਰਨ ਦੇ ਬਾਵਜੂਦ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ, ਦੂਜੇ ਨੇਤਾ, ਵੋਟ ਪਰਸੈਂਟੇਜ ਜ਼ਰੂਰ ਵੱਧਦੀ ਨਜ਼ਰ ਆ ਰਹੀ ਹੈ, ਪਰ ਸੀਟ ਭਾਜਪਾ ਦੇ ਪੱਲੇ ਕੋਈ ਪਈ ਨਹੀਂ। ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਬਹੁਤ ਜ਼ੋਰ ਤੋਂ ਬਾਅਦ ਬਠਿੰਡਾ ਬੀਬਾ ਹਰਸਿਮਰਤ ਕੌਰ ਜਿਹੜੀ ਹੈਗੀ ਹੈ ਸੀਟ ਉਹਨਾਂ ਦੇ ਹਿੱਸੇ 'ਚ ਆ ਗਈ ਹੈ, ਪਰ ਜੇ ਵੋਟ ਪ੍ਰਤੀਸ਼ਤ ਦੀ ਗੱਲ ਕਰੀਏ, ਹੋਰ ਇੱਕ ਅੱਧ ਦਿਨ 'ਚ ਅੰਕੜੇ ਹੋਰ ਵੀ ਨਿਖਰ ਕੇ ਸਾਹਮਣੇ ਆਉਣਗੇ, ਪਰ ਸ਼੍ਰੋਮਣੀ ਅਕਾਲੀ ਦਲ ਅੰਕੜਿਆਂ ਦੇ ਹਿਸਾਬ ਨਾਲ, ਵੋਟ ਪ੍ਰਤੀਸ਼ਤ ਦੇ ਹਿਸਾਬ ਨਾਲ ਬਹੁਤ ਪਛੜਿਆ ਨਜ਼ਰ ਆ ਰਿਹਾ, ਜਿਹੜਾ ਕਿ ਅਕਾਲੀ ਦਲ ਲਈ ਵੱਡੀ ਇੱਕ ਚਿੰਤਾ ਦਾ ਕਾਰਨ ਬਣ ਸਕਦਾ ਹੈ। ਇਹਨਾਂ ਸਾਰੇ ਮਾਮਲਿਆਂ ਤੇ ਸਾਡੇ ਨਾਲ ਚਰਚਾ ਦੇ ਵਿੱਚ ਸੀਨੀਅਰ ਜਰਨਲਿਸਟ ਬਲਵੀਰ ਜੰਡੂ ਬਣੇ ਹੈ। ਜੰਡੂ ਸਾਹਿਬ, ਤੁਹਾਨੂੰ ਜੀ ਆਇਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਪੈਨਲ ਵੱਲੋਂ, ਮੇਰੀ ਟੀਮ ਵੱਲੋਂ ਮਿਹਰਬਾਨੀ।
ਧੰਨਵਾਦ ਸਿੱਧੂ ਸਾਹਿਬ, ਧੰਨਵਾਦ ਸਿੱਧੂ ਸਾਹਿਬ।
ਜੰਡੂ ਸਾਹਿਬ, ਪਾਰਲੀਮੈਂਟ ਸੀਟਾਂ ਦੀ ਆਪਾਂ ਗੱਲ ਕਰਦੇ ਹਾਂ, ਇੱਕ ਸਵਾਲ ਮੈਂ ਪੰਜਾਬ ਦੇ ਮੁੱਦੇ ਤੇ ਤਾਂ ਗੱਲ ਕਰਾਂਗਾ, ਕੌਮੀ ਪੱਧਰ ਤੇ ਜਿਹੜੀ ਸਥਿਤੀ ਹੈ ਉਸ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਇੱਕ ਦਿਨ ਪਹਿਲਾਂ ਸਥਿਤੀ ਹੋਰ ਸੀ, ਹੁਣ ਜੋ ਅੰਕੜੇ ਸਾਹਮਣੇ ਆ ਰਹੇ ਹੈ, ਦੇਸ਼ ਦਾ ਕੀ ਜਿਹੜਾ ਰਾਜਸੀ ਦ੍ਰਿਸ਼ ਬਣਦਾ ਨਜ਼ਰ ਆ ਰਿਹਾ?
ਦੇਖੋ ਸਿੱਧੂ ਸਾਹਿਬ, ਜਿਹੜੀ ਇਸ ਵੇਲੇ ਤਸਵੀਰ ਉੱਭਰ ਕੇ ਸਾਹਮਣੇ ਆ ਰਹੀ ਹੈ, ਸ਼ਾਮ ਤੱਕ ਹੋਰ ਵੀ ਰਿਜ਼ਲਟ ਜਿਹੜੇ ਆ ਸਪਸ਼ਟ ਹੋ ਜਾਣਗੇ, ਪਰ ਇਹ ਜ਼ਰੂਰ ਹੈ ਕਿ ਜਿਸ ਦਾ ਦਾਅਵਾ ਭਾਰਤੀ ਜਨਤਾ ਪਾਰਟੀ ਜਾਂ ਨਰਿੰਦਰ ਮੋਦੀ ਹੋਣੀ ਕਰ ਰਹੇ ਸੀ, ਉਹ ਤਸਵੀਰ ਨਹੀਂ ਬਣੀ ਜਿਸ ਦੀ ਉਹਨਾਂ ਨੂੰ ਆਸ ਸੀ।
ਜੀ
ਦੂਸਰੇ ਪਾਸੇ ਅਸੀਂ ਦੇਖਦੇ ਹਾਂ ਕਿ ਜਿਸ ਤਰ੍ਹਾਂ India ਗੱਠਜੋੜ ਨੇ ਆਪਣਾ ਸਾਰਾ ਤਾਣਾ ਬਾਣਾ ਬਣਾਇਆ ਸੀਗਾ, ਉਹਦੇ ਵਿੱਚ ਉਹ ਪੂਰੀ ਤਰ੍ਹਾਂ ਸਫਲ ਰਹੇ ਔਰ ਉਸ ਦੇ ਵਿੱਚ ਜਿਹੜੀ ਬਕਾਇਦਾ RahulGandhi ਇੱਕ ਵੱਡੇ ਲੀਡਰ ਦੇ ਤੌਰ ਤੇ, ਨੈਸ਼ਨਲ ਲੀਡਰ ਦੇ ਤੌਰ ਤੇ ਸਥਾਪਿਤ ਹੋਇਆ। ਜਿਸ ਤਰ੍ਹਾਂ ਕਿ ਰਾਏਬਰੇਲੀ 'ਚ ਉਹ ਲੱਖਾਂ ਦੀ ਜਿਹੜੀ ਵੋਟ ਨਾਲ ਉਹ ਜਿੱਤਿਆ, ਦੋ ਲੱਖ ਤੋਂ ਵੱਧ ਵੋਟਾਂ ਦੇ ਫਰਕ ਨਾਲ, ਔਰ ਇਸ ਤਰ੍ਹਾਂ ਹੀ ਜਿਹੜਾ ਉਹ ਵਾਇਨਾਡ ਤੋਂ ਜਿੱਤਿਆ। ਪਰ ਦੂਸਰੇ ਪਾਸੇ ਨਰਿੰਦਰ ਮੋਦੀ ਉਹਨਾਂ ਤੋਂ ਘੱਟ ਵੋਟਾਂ ਦੇ ਫਰਕ ਨਾਲ ਜਿਹੜੇ ਆ ਵਾਰਾਣਸੀ ਤੋਂ ਜਿੱਤਿਆ। ਤੇ ਇਹਦੇ ਵਿੱਚ ਸਭ ਤੋਂ ਜਿਹੜੀ ਹਾਂ ਪੱਖੀ ਗੱਲ ਹੈਗੀ ਆ ਉਹ ਕਿ ਉੱਤਰ ਪ੍ਰਦੇਸ਼ ਦੇ ਵਿੱਚ Congress ਦੀ ਮੁੜ ਜਿਸ ਤਰ੍ਹਾਂ ਵਾਪਸੀ ਹੋਈ ਹੈ, ਇਹ ਆਪਣੇ ਆਪ 'ਚ ਹੀ ਬੜੀ ਤਸੱਲੀ ਵਾਲੀ ਗੱਲ ਹੈਗੀ ਹੈ ਕਿ ਜਿਸ ਤਰ੍ਹਾਂ Congress ਉੱਥੇ ਬਿਲਕੁਲ ਹਾਸ਼ੀਏ ਤੇ ਚਲੀ ਗਈ ਸੀ ਤੇ ਲਗਭਗ ਢਾਈ ਕੁ ਪਰਸੈਂਟ ਵੋਟ ਰਹਿ ਗਈ ਸੀ, ਉਹ ਸਥਿਤੀ ਵਿੱਚ ਜਿਹੜੀਆਂ ਇਸ ਵੇਲੇ ਹੁਣ ਤੱਕ ਜਿਹੜੇ ਰੁਝਾਨ ਆ ਰਹੇ ਆ ਉਹਦੇ ਚ ਦੋ ਸੱਤ ਸੀਟਾਂ ਜਿਹੜੀਆਂ ਹੈਗੀਆਂ ਉਹ Congress ਦੇ ਹਿੱਸੇ ਆ ਰਹੀਆਂ ਤੇ ਪੈਂਤੀ ਸੀਟਾਂ ਜਿਹੜੀਆਂ ਸਮਾਜਵਾਦੀ ਪਾਰਟੀ ਦੇ ਹਿੱਸੇ ਆ ਰਹੀਆਂ, ਤੇ ਇਸ ਤਰ੍ਹਾਂ ਹੀ ਜਿਹੜੀਆਂ ਹੋਰ ਦੋ ਜਿਹੜੀਆਂ ਸੀਟਾਂ ਹੈਗੀਆਂ ਉਹ ਅਦਰ ਦੇ ਖਾਤੇ 'ਚ ਜਾ ਰਹੀਆਂ।
ਜੀ
ਔਰ ਪਰ ਇਹ ਹੈ ਕਿ ਨੈਸ਼ਨਲ ਲੈਵਲ ਤੇ RahulGandhi ਦੀ ਜਿਹੜੀ ਛਵੀ ਜਾਂ ਇੱਕ ਜਿਹੜੀ ਉਹਨਾਂ ਦੀ ਸਾਖ ਬਣੀ ਹੈ, ਉਹ ਆਪਣੇ ਆਪ 'ਚ ਇੱਕ ਪ੍ਰਾਪਤੀ ਹੈ Congress ਦੇ ਲਈ ਵੱਡੀ। ਜਿਸ ਢੰਗ ਦੇ ਨਾਲ RahulGandhi ਉਹਨਾਂ ਨੇ Congress ਨੂੰ ਰੀਇਨਵੈਂਟ ਕਰਨ ਦਾ ਯਤਨ ਕੀਤਾ, ਨਵੀਂ Congress ਉਸਾਰਨ ਦਾ ਯਤਨ ਕੀਤਾ, ਤੇ ਉਹਦੇ ਵਿੱਚ Congress ਦੀਆਂ ਜਿਹੜੀਆਂ ਪਿਛਲੀ ਵਾਰ Congress ਨੂੰ ਬਵੰਜਾ ਸੀਟਾਂ ਜਿਹੜੀਆਂ ਮਿਲੀਆਂ ਸੀਗੀਆਂ, ਇਸ ਵਾਰ ਉਹਨਾਂ ਦੀ ਗਿਣਤੀ ਵੱਧ ਕੇ ਹੁਣ ਤੱਕ ਜਿਹੜੇ ਰੁਝਾਨ ਜਾਂ ਜਿਹੜੇ ਹੁਣ ਤੱਕ ਸਾਹਮਣੇ ਆਈ ਹੈ ਤਸਵੀਰ, ਉਹਦੇ ਚ ਨੜਿੰਨਵੇਂ ਤੇ ਪਹੁੰਚ ਗਿਆ। ਉਹ
ਮੈਮ ਸਾਹਿਬ, ਜਿੱਦਾਂ ਤੁਸੀਂ, ਮੈਂ ਸੌਰੀ ਵਿੱਚ ਟੋਕਣ ਲੱਗਿਆ, ਜਿੱਦਾਂ ਆਪਾਂ ਗੱਲ ਕਰ ਰਹੇ ਹਾਂ RahulGandhi ਦੀ, Congress ਦੀ ਗੱਲ ਕਰ ਰਹੇ ਹਾਂ, ਚੰਡੀਗੜ੍ਹ ਦੇ ਵਿੱਚ ਦੋ ਟਰਮਾਂ ਬਾਅਦ ਜਿਹਨੂੰ ਸਭ ਪਹਿਲਾ ਮੌਕਾ ਹੈ ਕਿ Congress ਦੇ ਉਮੀਦਵਾਰ ਜਿਹੜੇ ਮਨੀਸ਼ ਤਿਵਾੜੀ ਹੈ ਉਹ ਜੇਤੂ ਐਲਾਨੇ ਗਏ। ਇਹ ਵੀ ਆਪਣੇ ਆਪ 'ਚ ਵੱਡੀ ਖਬਰ ਹੈ। ਕਿਵੇਂ ਦੇਖਦੇ ਹੋ?
ਇਹ ਵੀ ਬਿਲਕੁਲ ਠੀਕ ਹੈ
ਉਸ ਮੁੱਦੇ ਤੇ ਵੀ ਚਰਚਾ ਕਰਿਓ, ਪਰ ਕਿਉਂਕਿ ਆਪਾਂ ਚੰਡੀਗੜ੍ਹ 'ਚ ਬੈਠੇ ਹਾਂ, ਇਹ ਵੀ ਇੱਕ ਸੀਟ ਬੜੀ ਅਹਿਮ ਸੀਟ ਹੈ।
ਜੀ ਜੀ
ਕਮ ਸੇ ਕਮ ਪੰਜਾਬ ਦੀ ਰਾਜਧਾਨੀ, ਹਰਿਆਣਾ ਦੀ ਰਾਜਧਾਨੀ, ਇੰਡੀਪੈਂਡੈਂਟ ਤੌਰ ਤੇ ਚੰਡੀਗੜ੍ਹ ਦਾ ਆਪਣਾ ਇੱਕ ਨਾਂ ਹੈ।
ਔਰ ਬਹੁਤ ਕੁਝ ਕੌਮੀ ਪੱਧਰ ਦੇ ਉੱਤੇ ਬਦਲਿਆ ਹੋਇਆ ਦ੍ਰਿਸ਼ ਨਜ਼ਰ ਆ ਰਿਹਾ, ਜਿਵੇਂ ਉੜੀਸਾ ਦੇ ਵਿੱਚ, ਆਂਧਰਾ ਪ੍ਰਦੇਸ਼ ਦੇ ਵਿੱਚ, ਇਹ ਸਾਰੀਆਂ ਬਿਲਕੁਲ ਬਦਲੇ ਹੋਏ ਦ੍ਰਿਸ਼ ਉੱਥੋਂ ਦੇ ਰਾਜਸੀ ਬਣ ਰਹੇ, ਕਿਉਂਕਿ ਆਂਧਰਾ ਪ੍ਰਦੇਸ਼ 'ਚ ਵੀ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਵੀ ਸੀ ਤੇ ਉੜੀਸਾ ਦੇ ਵਿੱਚ ਵੀ ਵਿਧਾਨ ਸਭਾ ਦੀਆਂ ਚੋਣਾਂ ਸੀ। ਸੋ ਜਿਸ ਤਰ੍ਹਾਂ ਆਂਧਰਾ ਦੇ ਵਿੱਚ ਟੀਡੀਪੀ ਨੇ ਜਿਹੜੀ ਹੈ ਉਹ ਇੱਕ ਬਣ ਕੇ ਉੱਭਰੀ ਹੈ ਹਾਕਮ ਧਿਰ ਦੇ ਵਜੋਂ ਔਰ ਉਹ ਉੱਥੇ ਸਰਕਾਰ ਬਣਾਏਗੀ, ਇਸ ਤਰ੍ਹਾਂ ਹੀ ਉੜੀਸਾ ਦੇ ਵਿੱਚ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਨੂੰ ਵੱਡੀ ਜਿਹੜੀ ਹੈ ਸਫਲਤਾ ਮਿਲੀ ਹੈ। ਸੋ
ਇੱਕ ਸਵਾਲ ਮੈਂ ਜ਼ਰੂਰ, ਤੁਸੀਂ ਆਪਣੀ ਗੱਲ ਕੰਟੀਨਿਊ ਰੱਖਿਓ, ਇੱਕ ਸਵਾਲ ਇਹ ਲੈਣਾ ਚਾਹੁੰਦਾ ਕਿ ਜਦੋਂ ਆਪਾਂ ਹੁਣ ਨਤੀਜਿਆਂ ਦਾ ਜ਼ਿਕਰ ਕਰਦੇ, ਇੱਕ ਦਿਨ ਪਹਿਲਾਂ Congress ਦੇ ਪ੍ਰਧਾਨ ਖੜਗੇ ਆਪਣੇ ਉਹਨਾਂ ਦੇ ਨਾਲ ਹੋਰ ਵਿਰੋਧੀ ਧਿਰ ਦੇ ਆਗੂ ਵੀ ਨਾਲ ਸੀ, ਉਹਨਾਂ ਨੇ ਬੜੇ ਦਾਅਵੇ ਨਾਲ ਇਹ ਗੱਲ ਕਹੀ ਕਿ ਨਤੀਜੇ ਆਉਣ ਦਿਓ, ਨਤੀਜਿਆਂ ਮੁਤਾਬਕ ਦੇਖੋ ਕਿ ਸਾਨੂੰ ਕਿੰਨਾ ਚੰਗਾ ਰੁਝਾਨ ਜਾਂ ਕਿੰਨਾ ਚੰਗਾ ਹੁੰਗਾਰਾ ਮਿਲੇਗਾ। ਖੜਗੇ ਵਰਗਾ ਇੱਕ ਮੰਝਿਆ ਵਾ ਹੰਢਿਆ ਵਾ ਆਗੂ, ਵਾਕਈ ਉਹਦੇ ਜਿਹੜੇ ਕਮੈਂਟ ਸੀਗੇ ਦੇਖੋ, ਪੂਰੀ ਤਰ੍ਹਾਂ ਕੋਈ ਐਡਾ ਵੱਡਾ ਕੰਟਰੀ ਹੈ, ਇਹ ਤਾਂ ਨਹੀਂ ਹੁੰਦਾ ਕਿ ਗਿਣ ਮਿਣ ਕੇ ਜਿਹੜੀਆਂ ਸੀਟਾਂ ਹੱਥ ਨਾਲ ਤੋਲ ਕੇ ਸੀਟਾਂ ਮਿਲਣੀਆਂ, ਪਰ ਜੋ ਖੜਗੇ ਦੇ ਕਮੈਂਟ ਸੀ ਪੋਲੀਟੀਕਲ ਤੌਰ ਤੇ, ਉਹ ਆਪਣੇ ਉਹਨਾਂ ਬੜੇ ਦਾਅਵੇ, ਵੱਡੇ ਦਾਅਵੇ ਨਾਲ ਇਹ ਗੱਲ ਕਹੀ ਕਿ ਜੋ ਚੋਣ ਸਰਵੇ ਦਿਖਾ ਰਿਹਾ ਹੈ ਗਲਤ ਦਿਖਾ ਰਿਹਾ, ਸਰਕਾਰੀ ਸਰਵੇ ਹੈ। ਕਹਿੰਦੇ ਮੈਂ ਜੋ ਗੱਲ ਕਹਿ ਰਿਹਾ, ਸਾਨੂੰ ਜਿੱਤ ਹਾਸਲ ਹੋਏਗੀ, ਸਰਕਾਰ ਬਣਾਵਾਂਗੇ। ਸਰਕਾਰ ਤਾਂ ਨਹੀਂ ਬਣੀ, ਪਰ ਇਹਦੇ ਲੱਗਦਾ ਕਿ ਬਹੁਤ ਨੇੜੇ ਤੇੜੇ ਪਹੁੰਚ ਕੇ ਆਪਣੇ ਆਪ 'ਚ ਖੜਗੇ ਦਾ ਵੱਡਾ ਕਮੈਂਟ ਸੀ।
ਹਾਂ, ਨਹੀਂ ਨਹੀਂ ਸਿੱਧੂ ਸਾਹਿਬ, ਉਹਦੇ ਚ ਇਹ ਵੀ ਅਸੀਂ ਦੇਖਣਾ ਹੈ ਕਿ ਅਜੇ ਜਿਹੜੇ ਹੈ ਰੁਝਾਨ ਹੈ ਬਹੁਤ ਸਾਰੀਆਂ ਥਾਵਾਂ ਤੇ, ਹੁਣੇ ਹੁਣੇ ਜਿਹੜੀ ਸਾਨੂੰ ਪਤਾ ਲੱਗੀ ਹੈ ਰਿਪੋਰਟ ਕਿ ਜਿਹਦੇ ਵਿੱਚ ਅੱਸੀ ਸੀਟਾਂ ਜਿਹੜੀਆਂ ਹੈਗੀਆਂ ਇਸ ਕਿਸਮ ਦੀਆਂ ਹੈਗੀਆਂ ਜਿੱਥੇ ਬਹੁਤ ਥੋੜੇ ਮਾਰਜਨ ਨਾਲ ਜਿਹੜੇ ਹੈ ਸੀਟਾਂ ਜਿਹੜੀਆਂ ਰੁਕੀਆਂ ਹੋਈਆਂ।
ਜਾਣਕਾਰੀ ਹੈ,
ਅਜੇ ਉਹਨਾਂ ਦੇ ਜਦੋਂ ਨਤੀਜੇ ਪੂਰੇ ਸਾਹਮਣੇ ਆਏਂਗੇ ਸੀਟਾਂ ਦੇ, ਫਿਰ ਪੂਰੀ ਤਸਵੀਰ ਜਿਹੜੀ ਹੈ ਬਣ ਕੇ ਉੱਭਰੇਗੀ। ਪਰ ਇਹ ਜ਼ਰੂਰ ਹੈ ਕਿ ਰੁਝਾਨਾਂ ਦੇ ਮੁਤਾਬਕ ਅਜੇ ਜਿਹੜਾ NDA ਅੱਗੇ ਲੱਗ ਰਿਹਾ ਔਰ ਦੂਸਰੇ ਪਾਸੇ India ਜਿਹੜਾ ਹੈਗਾ ਉਹ ਲਗਭਗ ਦੋ ਸੌ ਪੰਜਾਹ ਦੇ ਕਰੀਬ, ਦੋ ਸੌ ਇਕਵੰਜਾ ਦੇ ਕਰੀਬ ਜਿਹੜਾ ਉਹਨਾਂ ਦੀਆਂ ਸੀਟਾਂ ਹੈਗੀਆਂ।
ਬਿਲਕੁਲ ਸਹੀ,
ਔਰ ਇਹ ਵੀ ਸਿੱਧੂ ਸਾਹਿਬ ਦੇਖਣ ਵਾਲੀ ਗੱਲ ਹੈਗੀ ਹੈ ਕਿ ਜਿਸ ਤਰ੍ਹਾਂ ਬਿਹਾਰ ਦੇ ਵਿੱਚ India ਗੱਠਜੋੜ ਨੂੰ ਆਸ ਸੀ, ਉੱਥੇ ਉਹਨਾਂ ਦੀ ਆਸ ਮੁਤਾਬਕ ਨਤੀਜੇ ਨਹੀਂ ਆਏ, ਉੱਥੋਂ ਦੀ ਸਥਿਤੀ ਬਿਲਕੁਲ ਬਦਲੀ ਹੋਈ ਹੈ। ਤੇ ਦੂਸਰੇ ਪਾਸੇ ਜਿਸ ਤਰ੍ਹਾਂ NDA ਨੂੰ ਜਾਂ ਭਾਰਤੀ ਜਨਤਾ ਪਾਰਟੀ ਜਾਂ ਨਰਿੰਦਰ ਮੋਦੀ ਨੂੰ ਆਸ ਸੀਗੀ ਕਿ ਉਹਨਾਂ ਨੂੰ ਯੂਪੀ 'ਚੋਂ ਬਹੁਤ ਵੱਡੇ ਪੱਧਰ ਤੇ ਜਿਹੜੀ ਹੈ ਪਹਿਲਾਂ ਵਰਗੀ ਸਫਲਤਾ ਮਿਲੇਗੀ, ਉਹਨਾਂ ਨੂੰ ਵੀ ਉੱਥੇ ਝਟਕਾ ਲੱਗਿਆ ਹੈਗਾ। ਸੋ ਇਸ ਤਰ੍ਹਾਂ ਹੀ
ਬਿਲਕੁਲ ਵੱਡਾ ਝਟਕਾ ਜਨ ਸਾਹਿਬ। ਜਦੋਂ ਤੁਸੀਂ ਯੂਪੀ ਦੀ ਗੱਲ ਕਰਦੇ, ਦੇਖੋ ਸਮ੍ਰਿਤੀ ਇਰਾਨੀ ਵਰਗੇ ਨੇਤਾ ਕੈਬਨਿਟ ਮੰਤਰੀ ਰਹੇ, ਹੁਣ ਕੱਦਾਵਰ ਆਗੂ ਜਿਹੜੇ ਹੈਗੇ ਆ, ਉਹ ਵੱਡੇ ਮਾਰਜਨ ਨਾਲ ਜਿਹੜਾ ਯੂਪੀ ਦੇ ਵਿੱਚ ਦੇਖੋ ਸੀਟ ਹਾਰਨਾ ਆਪਣੇ ਆਪ 'ਚ ਵੱਡੀ ਗੱਲ ਹੈ।
ਪਰ ਉੱਥੇ ਸਿੱਧੂ ਸਾਹਿਬ ਤੁਸੀਂ ਦੇਖੋ ਕਿ ਚੰਡੀਗੜ੍ਹ 'ਚ ਜਿੱਦੀ ਤੁਸੀਂ ਵੀ ਗੱਲ ਕੀਤੀ ਹੈ ਕਿ ਪਿਛਲੀ ਦੋ ਵਾਰ ਜਿਹੜੀ ਹੈ ਇੱਥੋਂ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਜੇਤੂ ਰਹਿੰਦੀ ਰਹੀ ਹੈ, ਪਰ ਇਸ ਵਾਰ ਜਿਹੜੇ Congress ਦੇ ਮਨੀਸ਼ ਤਿਵਾੜੀ ਹੈ ਉਹ ਜੇਤੂ ਹੈਗੇ ਆ, ਜੇਤੂ ਐਲਾਨ ਦਿੱਤੇ ਜਾਣਗੇ। ਜਿੰਨੀ ਕੁ ਉਹਨਾਂ ਦੀ ਲੀਡ ਹੁਣ ਅੱਗੇ ਆ ਉਹ ਟੁੱਟਣ ਦੀ ਆਸ ਨਹੀਂ ਗੀ, ਜਿੱਦਾਂ ਦੇ ਗੇਟ ਜਿਹੜੇ ਅੱਗੇ ਆਉਣ ਵਾਲੇ ਹੈਗੇ ਆ।
ਜੀ ਜੀ
ਪਰ ਇਹ ਜ਼ਰੂਰ ਹੈਗਾ ਕਿ ਇੱਥੇ ਜਿਹੜੀ Congress ਦੀ ਜਿੱਤ ਹੈ ਉਹਦੇ ਵਿੱਚ ਆਮ ਆਦਮੀ ਪਾਰਟੀ ਦੀ ਵੀ ਭੂਮਿਕਾ ਹੈ, ਕਿਉਂਕਿ ਇੱਥੇ ਜਿਹੜਾ India ਗੱਠਜੋੜ ਦੇ ਅਨੁਸਾਰ ਜਿਹੜਾ ਚੰਡੀਗੜ੍ਹ ਦੀ ਸੀਟ ਹੈ ਉਹ ਆਪ ਤੇ Congress ਨੇ ਗੱਠਜੋੜ ਦੇ ਵਜੋਂ ਲੜੀ ਸੀ, ਮਨੀਸ਼ ਤਿਵਾੜੀ ਜਿਹੜੇ ਗੱਠਜੋੜ ਦੇ ਉਮੀਦਵਾਰ ਸੀ, ਤੇ ਇਸ ਕਰਕੇ ਉਹ ਵੀ ਜਿਹੜਾ Congress ਨੂੰ ਇੱਥੇ ਇਸ ਵਾਰ ਫਾਇਦਾ ਹੋਇਆ, ਦੂਸਰਾ ਫਾਇਦਾ ਹੋਇਆ।
ਜੀ ਸਾਹਿਬ, ਜਿੱਦਾਂ ਜੀ
ਔਰ ਨਾਲ ਦੀ ਨਾਲ ਸਿੱਧੂ ਸਾਹਿਬ ਇਹ ਵੀ ਹੈਗਾ ਕਿ ਜਿਸ ਤਰ੍ਹਾਂ Congress ਦਾ ਅੰਦਰੋਂ ਵਿਰੋਧ ਸੀਗਾ, ਤਾਂ ਜਿਹੜੇ ਵਿਰੋਧੀ ਸੀਗੇ ਉਹਨਾਂ ਨੇ ਆਉਣ ਵਾਲੇ ਜਿਹੜੇ ਪਿਛਲੇ ਦਿਨ ਲੰਘੇ ਇੱਕ ਦੋ, ਉਹਨਾਂ ਵਿੱਚ ਉਹਨਾਂ ਨੂੰ Congressparty ਨੇ ਉਹਨਾਂ ਖਿਲਾਫ ਅਨੁਸ਼ਾਸਨਿਕ ਕਾਰਵਾਈ ਕਰਕੇ ਉਹਨਾਂ ਨੂੰ ਪਾਰਟੀ ਚੋਂ ਵੀ ਕੱਢ ਦਿੱਤਾ।
ਜੀ ਜੀ ਜਨ ਸਾਹਿਬ, ਜਦੋਂ ਆਪਾਂ ਪਾਰਟੀ ਦੀ ਗੱਲ ਕਰਦੇ Congress ਦੀ, ਜਿੱਦਾਂ ਆਪਾਂ ਜ਼ਿਕਰ ਕੀਤਾ ਤਿਵਾੜੀ ਦਾ, ਤਿਵਾੜੀ ਦਾ ਬਕਾਇਦਾ ਹੁਣ ਜਦੋਂ ਆਪਾਂ ਗੱਲ ਕਰ ਰਹੇ ਤੇ ਬਕਾਇਦਾ ਅਫੀਸ਼ੀਅਲੀ ਐਲਾਨ ਵੀ ਹੋ ਗਿਆ ਚੋਣ ਕਮਿਸ਼ਨ ਵੱਲੋਂ ਕਿ ਤਿਵਾੜੀ ਜਿਹੜੇ ਜੇਤੂ ਕਰਾਰ ਦੇ ਦਿੱਤੇ ਗਏ।
ਜੀ।
ਵੱਡੀ ਗੱਲ ਜਿਹੜੀ ਇਸ ਮੁੱਦੇ ਤੇ ਆਪਾਂ ਪੰਜਾਬ ਦੇ ਮੁੱਦੇ ਦੀ ਵੀ ਨਾਲ ਗੱਲ ਕਰੀਏ ਜਨ ਸਾਹਿਬ, ਕਿ ਪੰਜਾਬ ਦੇ ਵਿੱਚ ਦੇਖੋ ਤੇਰਾਂ ਕੁੱਲ ਸੀਟਾਂ, ਤੇਰਾਂ ਚੋਂ ਸੱਤ ਸੀਟਾਂ Congress ਦੇ ਪੱਲੇ ਪੈ ਰਹੀਆਂ, ਪੈ ਚੁੱਕੀਆਂ। ਜਿਹੜੀਆਂ ਸੱਤ ਸੀਟਾਂ ਦਾ ਆਉਣਾ ਹੀ ਆਪਣੇ ਆਪ 'ਚ Congress ਦੇ ਲਈ ਇੱਕ ਵੱਡੀ ਹੌਸਲੇ ਵਾਲੀ ਗੱਲ ਇਹ ਵੀ ਹੈ ਕਿ ਪੰਜਾਬ 'ਚ ਵੱਡੀ ਇੱਕ ਧਿਰ ਦੇ ਤੌਰ ਤੇ ਉੱਭਰ ਕੇ ਸਾਹਮਣੇ, ਕਿਉਂਕਿ Congress ਨੂੰ ਸੱਤ, ਆਪ ਨੂੰ ਤਿੰਨ, ਔਰ ਇਸੇ ਤਰੀਕੇ ਦੇ ਨਾਲ ਅਕਾਲੀ ਦਲ ਨੂੰ ਇੱਕ ਅਤੇ ਦੋ ਆਜ਼ਾਦ ਉਮੀਦਵਾਰ। ਜੋ ਪ੍ਰਸਥਿਤੀਆਂ 'ਚ ਤੇਰਾਂ ਸੀਟਾਂ ਜੇ ਆਪਾਂ ਵੰਡ ਦੀ ਗੱਲ ਕਰਦੇ ਹਾਂ ਤਾਂ Congress ਦੇ ਹਿੱਸੇ ਸਭ ਤੋਂ ਵੱਧ ਸੀਟਾਂ ਆਉਣੀਆਂ। ਲੱਗਦਾ ਹੈ ਕਿ Congress ਇੱਕ ਪੋਲੀਟੀਕਲ ਪਾਰਟੀ ਦੇ ਤੌਰ ਤੇ, ਇੱਕ ਵੱਡੀ ਧਿਰ ਦੇ ਤੌਰ ਤੇ ਦੁਬਾਰਾ ਮਰਜ ਹੋ ਕੇ ਆ ਰਹੀ ਹੈ।
ਦੇਖੋ ਸਿੱਧੂ ਸਾਹਿਬ, ਜੇ ਅਸੀਂ ਰਾਜਸੀ ਪਿਛੋਕੜ ਤੇ ਨਜ਼ਰ ਮਾਰੀਏ ਪੰਜਾਬ ਦੇ, ਤਾਂ Congress ਹੀ ਇੱਥੇ ਇੱਕ ਵੱਡੀ ਧਿਰ ਦੇ ਤੌਰ ਤੇ ਹੈਗੀ ਹੈ।
ਜੀ
ਜਦੋਂ ਉੱਨੀ ਸੌ ਬਵੰਜਾ ਤੋਂ ਬਾਅਦ ਲਗਾਤਾਰ ਜਿਹੜੀ ਹੈ ਕਾਂਗ
ਡਾਕਟਰ ਹੁਣੇ ਹੁਣੇ ਵੀ ਜਨ ਸਾਹਿਬ, ਸੌਰੀ ਟੋਕਣ ਲੱਗਾ, ਡਾਕਟਰ ਅਮਰ ਸਿੰਘ ਦਾ ਵੀ ਐਲਾਨ ਹੋ ਗਿਆ, ਜੇਤੂ ਐਲਾਨੇ ਗਏ ਆ ਫਤਿਹਗੜ੍ਹ ਸਾਹਿਬ ਤੋਂ।
ਜੀ ਇਹ ਤੇ ਸਿੱਧੂ ਸਾਹਿਬ, ਜਿਹੜੀ ਰਾਜਸੀ ਪਿਛੋਕੜ ਅਸੀਂ ਵੇਖੀਏ ਤਾਂ ਉਹਦੇ ਵਿੱਚ ਅਸੀਂ ਦੇਖਦੇ ਹਾਂ ਕਿ ਪੰਜਾਬ 'ਚ Congress ਹੀ ਵੱਡੀ ਧਿਰ ਰਹੀ ਹੈ। ਦੂਸਰੀਆਂ ਧਿਰਾਂ ਜਿਹੜੀਆਂ ਉਹ ਗੱਠਜੋੜ ਕਰਕੇ ਤਾਂ ਸੱਤਾ 'ਚ ਆਉਂਦੀਆਂ, Congress ਹੀ ਇੱਕ ਅਜਿਹੀ ਪਾਰਟੀ ਹੈ ਜਿਹੜੀ ਪੰਜਾਬ ਦੇ ਵਿੱਚ ਇਕੱਲਿਆਂ ਸਰਕਾਰ ਬਣਾਉਂਦੀ ਰਹੀ ਆ ਹੁਣ ਤੱਕ, ਚਾਹੇ ਉਹ ਉੱਨੀ ਸੌ ਬਵੰਜਾ ਤੋਂ ਬਾਅਦ ਦਾ ਜਿਹੜਾ ਦੌਰ ਸੀਗਾ ਉਹਦੇ ਵਿੱਚ, ਔਰ ਫਿਰ ਜਿਹੜਾ ਹੈਗਾ ਖਾਸ ਕਰਕੇ ਉੱਨੀ ਸੌ ਛਿਆਨਵੇਂ ਤੋਂ ਬਾਅਦ ਦਾ ਦੌਰ ਜੇ ਅਸੀਂ ਦੇਖੀਏ ਤਾਂ ਇਹ ਸਾਰੇ ਦੇ ਵਿੱਚ ਜਦੋਂ ਕਿ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਨੇ ਜਦੋਂ ਇਕੱਠੇ ਹੋ ਕੇ ਚੋਣਾਂ ਲੜੀਆਂ ਤਾਂ ਉਹ ਸਰਕਾਰ ਬਣਾਉਂਦੇ ਰਹੇ। ਹੁਣ ਜਿਹੜੀ ਸਥਿਤੀ ਤੁਸੀਂ ਅੱਜ ਦੀ ਗੱਲ ਕੀਤੀ ਹੈ, ਅੱਜ ਦੀ ਅਸੀਂ ਗੱਲ ਦੇਖੀਏ ਜਿਹੜੇ ਨਤੀਜੇ ਸਾਹਮਣੇ ਆ ਰਹੇ ਹੈਗੇ ਆ, ਜਿਸ ਤਰ੍ਹਾਂ ਅਨਾਉਂਸ ਹੋ ਗਿਆ ਜਾਂ ਜਿੱਥੇ ਰੁਝਾਨ ਹੈ ਲਗਭਗ ਉਹ ਨਤੀਜਿਆਂ ਵਰਗੇ ਹੀ ਹੈ, ਉਹਦੇ ਵਿੱਚ ਨਜ਼ਰ ਮਾਰਿਆ ਸਾਨੂੰ ਸਪਸ਼ਟ ਲੱਗਦਾ ਹੈ ਕਿ ਇੱਥੇ India ਗੱਠਜੋੜ ਨੂੰ ਬੜਾ ਵੱਡਾ ਹੰਗਾਰਾ ਮਿਲਿਆ ਪੰਜਾਬ ਦੇ ਵਿੱਚ। ਭਾਵੇਂ ਕਿ ਜਿਹੜਾ ਆਮ ਆਦਮੀ ਪਾਰਟੀ ਨੂੰ ਜਿਹੜੀਆਂ ਉਹਨਾਂ ਦੇ ਮੁੱਖ ਮੰਤਰੀ ਜਾਂ ਉਹਨਾਂ ਦੇ ਪੰਜਾਬ ਦੇ ਜਿਹੜੇ ਪ੍ਰਮੁੱਖ ਆਗੂ ਹੈ bhagwant mann, ਉਹ ਤੇਰਾਂ ਜ਼ੀਰੋ ਦੀ ਗੱਲ ਕਰਦੇ ਸੀ, ਪਰ ਉਹ ਇੱਕ ਏਕਾ ਲੱਥ ਗਏ ਤੇ ਤਿੰਨ ਹੀ ਰਹਿ ਗਏ ਆ।
ਜੀ।
ਇਸ ਦੇ ਲਈ ਆਮ ਜਿਹੜੀ ਆਮ ਆਦਮੀ ਪਾਰਟੀ ਆ ਉਹਦੇ ਨੂੰ ਇਹਦੇ ਨਾਲ ਝਟਕਾ ਵੀ ਪਿਆ ਹੈਗਾ, ਉਹਦੀ ਜਿਹੜੀ ਲੋਕਾਂ 'ਚ ਸ਼ਾਖ ਹੈ ਉਸ ਤੇ ਵੀ ਸੱਟ ਪਈ ਹੈਗੀ ਹੈ, ਔਰ bhagwant mann ਨੂੰ ਵੀ ਇਸ ਦੇ ਲਈ ਪਾਰਟੀ ਦੇ ਅੰਦਰ ਵੀ
ਜਨ ਸਾਹਿਬ, ਜਿਹੜਾ ਨਵਾਂ, ਜਿੱਦਾਂ ਤੁਸੀਂ ਕਹਿ ਰਹੇ ਕਿ ਆਪ ਨੂੰ ਇੱਕ ਝਟਕਾ ਲੱਗਿਆ ਬਹੁਤ ਵੱਡਾ, ਇੱਕ ਨਵਾਂ ਟ੍ਰੈਂਡ ਪੰਜਾਬ ਦਾ, ਮੈਂ ਉਹਦੇ ਜ਼ਿਕਰ ਜ਼ਰੂਰ ਤੁਹਾਡੇ ਤੇ ਸਵਾਲ ਆਪਾਂ ਲਵਾਂਗੇ, ਉਹ ਹੈ ਫਰੀਦਕੋਟ ਤੇ ਖਡੂਰ ਸਾਹਿਬ।
ਜੀ।
ਦੇਖੋ, ਦੋਨੇ ਉਹ ਪਾਰਲੀਮੈਂਟ ਦੇ ਹਲਕੇ ਹੈ ਜਿਨ੍ਹਾਂ ਆਗੂਆਂ ਨੇ ਆਜ਼ਾਦਾਨਾ ਤੌਰ ਤੇ, ਭਾਈ ਅੰਮ੍ਰਿਤਪਾਲ ਦੀ ਗੱਲ ਕਰੀਏ, ਸਰਬਜੀਤ Khalsa ਦੀ ਗੱਲ ਕਰ ਲਈਏ, ਐਂ ਚੋਣਾਂ ਦੇ ਮੌਕੇ ਤੇ ਆ ਕੇ ਮੈਦਾਨ 'ਚ ਨਿੱਤਰੇ ਤੇ ਵੱਡੇ ਫਰਕ ਨਾਲ ਦੋਨਾਂ ਨੂੰ ਜਿਹੜਾ ਹੈਗਾ ਜੇਤੂ ਪੰਜਾਬੀਆਂ ਨੇ ਇਸ ਮਾਮਲੇ 'ਚ ਜਿਹੜਾ ਪਾਰਲੀਮੈਂਟ ਤੱਕ ਪਹੁੰਚਾਇਆ।
ਪਰ ਸਿੱਧੂ ਸਾਹਿਬ ਉਹ ਉੱਥੇ ਸਿੱਧੂ ਸਾਹਿਬ ਸਭ ਤੋਂ ਦੇਖਣ ਵਾਲੀ ਵੱਡੀ ਗੱਲ ਇਹ ਹੈ ਜਿਹੜੇ ਇਹ ਦੋਨਾਂ ਹਲਕਿਆਂ ਦੇ ਜਿਹੜੇ ਨਤੀਜੇ ਆਏ ਆ, ਦੇਖੋ ਉਹਦੇ ਚ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਉਹ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਬੈਠਾ। ਇਸ ਤਰ੍ਹਾਂ ਜਿਹੜੇ ਸਰਬਜੀਤ ਸਿੰਘ Khalsa ਉਹ ਵੀ ਦਸ ਕੁ ਦਿਨ ਪਹਿਲਾਂ ਹੀ ਚੋਣ ਮੈਦਾਨ 'ਚ ਆਇਆ। ਪਰ ਇਹਦੇ ਤੋਂ ਇੱਕ ਗੱਲ ਸਾਫ਼ ਹੁੰਦੀ ਹੈ ਕਿ ਜੇ ਉਮੀਦਵਾਰ ਕੋਲ ਪੈਸਾ ਨਾ ਹੋਵੇ ਪਰ ਜੇ ਲੋਕ ਉਹਦੇ ਮਗਰ ਖੜ ਜਾਣ ਤਾਂ ਲੋਕ ਹੀ ਉਹਨੂੰ ਜਿਤਾ ਸਕਦੇ ਆ।
ਐਬਸੋਲੂਟਲੀ, ਬਿਲਕੁਲ।
ਇਹ ਇੱਕ ਰੁਝਾਨ ਨਵਾਂ ਦੇਖਣ ਨੂੰ ਮਿਲਿਆ ਕਿ ਜ਼ਰੂਰੀ ਨਹੀਂ ਕਿ ਪੈਸੇ ਨਾਲ ਹੀ ਚੋਣਾਂ ਜਿੱਤੀਆਂ ਜਾਂਦੀਆਂ, ਜੇ ਲੋਕ ਤੁਹਾਡੇ ਨਾਲ ਆ, ਲੋਕ ਤੁਹਾਨੂੰ ਚਾਹੁੰਦੇ ਆ ਤੇ ਬਿਨਾਂ ਪੈਸੇ ਤੋਂ ਆਪੇ ਹੀ ਚੋਣ ਲੜ ਕੇ ਬੇਸ਼ੱਕ ਤੁਸੀਂ ਜੇਲ੍ਹ 'ਚ ਬੈਠ
ਯੈਸ ਜਨ ਸਾਹਿਬ, ਮੈਂ ਤੁਹਾਡੀ ਗੱਲ 'ਚ ਵਾਧਾ ਹੀ ਕਰਨਾ ਚਾਹੁੰਦਾ, ਜਿੱਦਾਂ ਤੁਸੀਂ ਜ਼ਿਕਰ ਕਰ ਹੀ ਰਹੇ ਹੋ, ਜੇ ਲੋਕ ਚਾਹੁੰਦੇ ਹੁੰਦੇ ਆ ਤਾਂ ਫਿਰ ਨਾ ਤਾਂ ਪੈਸੇ ਵੰਡਣ ਦੀ ਲੋੜ ਪੈਂਦੀ ਹੈ, ਨਾ ਭਾਂਡੇ, ਨਾ ਫਰਿੱਜਾਂ, ਮੋਟਰਸਾਈਕਲ ਵੰਡਣ ਦੀ ਲੋੜ ਪੈਂਦੀ ਹੈ ਤੇ ਨਾ ਹੀ ਦਾਰੂਆਂ ਵੰਡਣ ਦੀ ਲੋੜ ਪੈਂਦੀ ਹੈ। ਦੋਨੇ ਉਮੀਦਵਾਰ ਇਹੋ ਜਿਹੇ ਆ ਜਿਨ੍ਹਾਂ ਨੇ ਇਹੋ ਜਿਹਾ ਕੁਝ ਨਹੀਂ ਕੀਤਾ ਤੇ ਵੱਡੇ ਮਾਰਜਨ ਨਾਲ ਲੋਕਾਂ ਨੂੰ ਜਿਤਾਇਆ। ਇਹਦੇ ਨਾਲ ਹੀ ਕਿ ਦੇਖੋ, ਇਹ ਪੰਥਕ ਸੀਟਾਂ ਦੀ ਆਪਾਂ ਗੱਲ ਕਰਦੇ ਹਾਂ, ਇੱਕ ਹੋਰ ਪੰਥਕ ਸੀਟ ਦੀ ਵੀ ਆਪਾਂ ਗੱਲ ਕਰਾਂਗੇ। ਪੰਥਕ ਸੀਟ ਨਹੀਂ, ਪਰ ਅਕਾਲੀ ਦਲ ਦੇ ਤੌਰ ਤੇ ਜਦੋਂ ਪੰਥਕ ਦਾਅਵਾ ਕੀਤਾ ਜਾਂਦਾ, ਇਸ ਕਰਕੇ ਮੈਂ ਕਹਿ ਰਿਹਾ ਬੀਬਾ ਹਰਸਿਮਰਤ ਬਠਿੰਡਾ ਤੋਂ ਜੇਤੂ ਰਿਹਾ। ਜਾਣੀ ਪੂਰੇ ਪੰਜਾਬ ਦੇ ਵਿੱਚ ਇੱਕੋ ਇੱਕ ਸੀਟ ਹੈ ਅਕਾਲੀ ਦਲ ਨੇ ਜਿਹੜੀ ਬੀਬਾ ਹਰਸਿਮਰਤ ਦੀ ਜਿੱਤੀ ਹੈ। ਬਾਕੀ ਬਹੁਤ ਸਾਰੇ ਪਾਰਲੀਮੈਂਟ ਹਲਕੇ ਜਿੱਥੇ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਬਹੁਤ ਘੱਟ ਵੋਟਾਂ ਪਈਆਂ।
ਨਹੀਂ ਸਿੱਧੂ ਸਾਹਿਬ, ਘੱਟ ਵੋਟਾਂ ਨਹੀਂ ਪਈਆਂ, ਉਹ ਭਾਰਤੀ ਜਨਤਾ ਪਾਰਟੀ ਤੋਂ ਵੀ ਪਛੜ ਕੇ ਰਹਿ ਗਏ ਆ।
ਜੀ,
ਜਿਹੜਾ ਜਿਹੜੇ ਹੁਣ ਇਹ ਪਿੱਛੇ ਅੰਕੜੇ ਆਏ ਆ ਕੁਛ ਚਿਰ ਪਹਿਲਾਂ, ਉਹਦੇ 'ਚ ਅਜੇ ਹੋ ਸਕਦਾ ਕਿ ਕੋਈ ਤਬਦੀਲੀ ਵੀ ਹੋਵੇ ਕਿ, ਪਰ ਉਹ ਜਿਹੜੇ ਅੰਕੜੇ ਉਹ ਦੱਸਦੇ ਆ ਕਿ ਅਕਾਲੀ ਦਲ ਸਿਰਫ ਤੇਰਾਂ ਕੁ ਪਰਸੈਂਟ ਤੋਂ ਥੋੜਾ ਵੱਧ ਜਿਹੜੀਆਂ ਪਰਸੈਂਟੇਜ ਉਹਨਾਂ ਨੂੰ ਵੋਟਾਂ ਮਿਲੀਆਂ ਤੇ ਜਿਹੜੇ ਭਾਰਤੀ ਜਨਤਾ ਪਾਰਟੀ ਨੂੰ ਲਗਭਗ ਸਤਾਰਾਂ ਪਰਸੈਂਟ ਦੇ ਕਰੀਬ ਜਿਹੜੀਆਂ ਵੋਟਾਂ ਪੰਜਾਬ 'ਚ ਮਿਲੀਆਂ ਹੈਗੀਆਂ। ਹੁਣ ਤੁਸੀਂ ਦੇਖੋ, ਜੇ ਫਿਰੋਜ਼ਪੁਰ ਦੀ ਸੀਟ ਤੇ ਅਸੀਂ ਨਜ਼ਰ ਮਾਰੀਏ ਤਾਂ ਉੱਥੇ ਜਿਹੜੇ ਰਾਣਾ ਸੋਢੀ ਨੇ ਉਹ ਕਾਫੀ ਥੋੜ੍ਹੇ ਹੀ ਫਰਕ ਨਾਲ ਜਿਹੜੇ ਆ ਸ਼ੇਰ ਸਿੰਘ ਘੁਬਾਇਆ ਉਹਨਾਂ ਤੋਂ ਜਿੱਤ ਸਕਿਆ। ਉਹਨਾਂ ਦੇ ਵਿੱਚ ਬੜੀ ਫਸਵੀਂ ਟੱਕਰ ਸੀਗੀ। ਕਈ ਵਾਰੀ ਵਿੱਚ ਜਿਹੜੇ ਰਾਊਂਡ ਆਉਂਦੇ ਸੀ ਉਹਦੇ ਵਿੱਚ ਕਈ ਵਾਰੀ ਰਾਣਾ ਸੋਢੀ ਅੱਗੇ ਨਿਕਲ ਜਾਂਦੇ ਸੀ, ਕਈ ਵਾਰੀ ਸ਼ੇਰ ਸਿੰਘ ਘੁਬਾਇਆ ਪਿੱਛੇ ਹੋ ਜਾਂਦੇ ਸੀ। ਸੋ ਇਸ ਕਰਕੇ ਜਿਹੜੀਆਂ ਭਾਰਤੀ ਜਨਤਾ ਪਾਰਟੀ ਨੂੰ ਵੋਟ ਕਾਫੀ ਵੱਡੇ ਪੱਧਰ ਤੇ ਪੰਜਾਬ 'ਚ ਪੈਣ ਨਾਲ ਜਿਹੜਾ ਇੱਕ ਉਹਨਾਂ ਦਾ ਵੋਟ ਪਰਸੈਂਟੇਜ ਆ ਉਹ ਵਧੀ ਹੈਗੀ ਹੈ ਤੇ ਇੱਕ ਵੱਡੀ ਧਿਰ ਬਣ ਕੇ ਉਹ ਪੰਜਾਬ ਦੇ ਵਿੱਚ ਉੱਭਰੇ ਹੈਗੇ, ਜਿਹੜੇ ਕਿ ਅੱਗੇ ਛੇ ਸੱਤ ਪਰਸੈਂਟ ਤੱਕ ਹੀ ਉਹਨਾਂ ਦੀ ਵੋਟ ਜਿਹੜੀ ਹੈ ਸੀਮਤ ਹੁੰਦੀ ਸੀ।
ਪਰ ਸੀਟਾਂ ਨਹੀਂ ਹਾਸਲ।
ਇੱਕ ਦੂਸਰਾ ਇਹ ਹੈ ਕਿ ਇਸ ਵਾਰ ਉਹਨਾਂ ਨੇ ਕੱਲਿਆਂ ਚੋਣ ਲੜੀ ਸੀ, ਕਿਉਂਕਿ ਜਦੋਂ ਪਹਿਲਾਂ ਜਦੋਂ ਵੀ ਚੋਣਾਂ ਉਹ ਲੜਦੇ ਰਹੇ ਆ, ਜਿਹਦੇ ਵਿੱਚ ਜਿੱਤਦੇ ਵੀ ਰਹੇ ਆ, ਉਹ ਅਕਾਲੀ ਤੇ ਭਾਜਪਾ ਦਾ ਗੱਠਜੋੜ ਹੁੰਦਾ ਸੀ। ਤੇ ਹੁਣ ਤੁਸੀਂ ਦੇਖੋ ਕਿ ਇਹ ਸਭ ਤੋਂ ਵੱਡੀਆਂ ਜਿਹੜੀਆਂ ਤਿੰਨ ਧਿਰਾਂ ਹੀ ਉੱਭਰ ਕੇ ਆਈਆਂ, ਚਾਹੇ Congress, ਆਮ ਆਦਮੀ ਪਾਰਟੀ ਤੇ ਜਿਹੜੇ ਦੋ ਆਜ਼ਾਦ ਉਮੀਦਵਾਰ। ਜਿਹੜਾ ਪੰਜਾਬ 'ਚ ਨਿਆਂ ਵਰਤਾਰਾ ਹੈਗਾ ਕਿ ਪਹਿਲਾਂ ਆਜ਼ਾਦ ਉਮੀਦਵਾਰਾਂ ਨੂੰ ਆਮ ਤੌਰ ਤੇ ਪੰਜਾਬ 'ਚ ਬਹੁਤ ਘੱਟ ਹੁੰਗਾਰਾ ਮਿਲਦਾ ਸੀਗਾ। ਤੇ ਤੀਸਰਾ ਨਾਲ ਇਹ ਵੀ ਹੈ ਕਿ ਦਲ ਬਦਲੂਆਂ ਨੂੰ ਲੋਕਾਂ ਨੇ ਮੂੰਹ ਨਹੀਂ ਲਾਇਆ। ਰਾਜਕੁਮਾਰ ਚੱਬੇ ਦੀ ਛੱਡ ਕੇ ਬਾਕੀ ਜਿੰਨੀਆਂ ਵੀ ਥਾਵਾਂ ਤੇ ਲੜੇ ਆ, ਉਹਨਾਂ ਨੂੰ ਲੋਕਾਂ ਨੇ ਹੁੰਗਾਰਾ ਉਸ ਢੰਗ ਦਾ ਨਹੀਂ ਭਰਿਆ ਹੈਗਾ।
ਇੱਕ ਇਹਦਾ ਅਹਿਮ ਪਹਿਲੂ ਜੀ ਜੀ
ਇਹਦੇ ਵਿੱਚ ਨਾਲ ਸਿਰਫ ਮੈਂ ਥੋੜੀ ਗੱਲ ਕੰਪਲੀਟ ਕਰ ਦਿਆਂ। ਉਹਦੇ ਵਿੱਚ ਦੇਖੋ, ਹੁਣ ਬਹੁਜਨ ਸਮਾਜ ਪਾਰਟੀ ਨੇ ਵੀ ਤੇਰਾਂ ਸੀਟਾਂ ਲੜੀਆਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਵੀ ਤੇਰਾਂ ਸੀਟਾਂ ਲੜੀਆਂ ਤੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਤੇਰਾਂ ਸੀਟਾਂ ਲੜੀਆਂ, ਉਹਨਾਂ ਨੂੰ ਇੱਕ ਸੀਟ ਮਿਲੀ ਹੈ। ਭਾਰਤੀ ਜਨਤਾ ਪਾਰਟੀ ਨੇ ਤੇਰਾਂ ਸੀਟਾਂ ਲੜੀਆਂ, ਉਹਨੂੰ ਕੁਝ ਨਹੀਂ ਮਿਲਿਆ। ਇਹਨਾਂ ਸਾਰੀਆਂ ਪਾਰਟੀਆਂ ਨੂੰ ਬੜਾ ਵੱਡਾ ਜਿਹੜਾ ਝਟਕਾ ਮਿਲਿਆ, ਜਿਹੜੀ ਚੋਣ ਨਤੀਜਿਆਂ 'ਚ ਇਹਨਾਂ ਨੂੰ ਥਾਂ ਨਹੀਂ ਮਿਲੀ ਹੈਗੀ। ਬੇਸ਼ੱਕ ਵੋਟ ਪਰਸੈਂਟੇਜ ਤਾਂ ਉਹਨਾਂ ਦਾ ਵਧਿਆ ਹੋ ਸਕਦਾ, ਨਹੀਂ ਚੜ ਸਕੀ
ਵਧੀਆ, ਪਰ ਪਾਰਲੀਮੈਂਟ ਦੀਆਂ ਪੌੜੀਆਂ ਜਿਹੜੀਆਂ ਹੈਗੀਆਂ ਉਹ ਨਹੀਂ ਚੜ੍ਹ ਸਕੇ। ਇੱਕ ਨਵਾਂ ਐਂਗਲ ਜਿਹੜਾ ਹੋਰ ਜੁਨਸਾ ਉਹ ਵੀ ਅਗਲੇ ਦਿਨਾਂ ਸਾਹਮਣੇ ਆਉਣਾ ਹੀ ਆਉਣਾ। ਜਿਵੇਂ ਮੀਤ ਹੇਅਰ ਐਮ ਐਲ ਏ ਸੀ, ਜਿੱਤ ਗਏ, ਹੁਣ ਸੁਭਾਵਿਕ ਹੈ ਕਿ ਆਪਣੀ ਸੀਟ ਤੋਂ ਅਸਤੀਫਾ ਦੇਣਗੇ। ਇੱਦਾਂ ਹੀ ਜਿਹੜਾ ਹੈਗਾ ਰਾਜਾ ਵੜਿੰਗ, ਉਹ ਵਿਧਾਨ ਸਭਾ 'ਚ ਸੀਗੇ, ਆਪਣੀ ਸੀਟ ਤੋਂ ਅਸਤੀਫਾ ਦੇਣਗੇ। ਇੱਦਾਂ ਹੀ ਆਪਾਂ ਗੱਲ ਕਰੀਏ ਰੰਧਾਵਾ ਜਿਹੜੇ ਗੁਰਦਾਸਪੁਰ ਤੋਂ Congress ਦੇ, ਇਹ ਤਿੰਨ ਚਾਰ ਜਿਹੜੇ ਐਮ ਐਲ ਏ ਜਿੱਤ ਕੇ ਚਲੇ ਗਏ ਹੈ, ਫਿਰ ਲੱਗਦਾ ਕਿ ਪੰਜਾਬ 'ਚ ਅਗਲੇ ਦਿਨਾਂ 'ਚ ਵਿਧਾਨ ਸਭਾ ਦੀਆਂ ਸੀਟਾਂ ਲਈ ਚੋਣਾਂ ਵੀ ਆ ਰਹੀਆਂ।
ਉਪ ਚੋਣਾਂ। ਬਿਲਕੁਲ ਉਹ ਸਿਰ ਤੇ ਖੜੀਆਂ ਜੀ ਉਹ ਚੋਣਾਂ, ਨਾਲੇ ਉਹਨਾਂ ਚੋਣਾਂ 'ਚ ਫਿਰ ਪਰਖ ਹੋ ਜਾਏਗੀ ਪਾਰਟੀਆਂ ਦੀ ਕਿ ਕੌਣ ਕਿੰਨੇ ਪਾਣੀ 'ਚ ਹੈਗਾ।
ਇਹ ਵੀ ਹੈ ਕਿ ਲੈ ਵੀ ਜਿਸ ਤਰ੍ਹਾਂ ਤੁਹਾਨੂੰ ਯਾਦ ਹੋਏਗਾ ਕਿ ਜਦੋਂ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਹੋ ਕੇ ਹਟੀਆਂ ਤਾਂ ਫੌਰੀ ਜਿਹੜੀ ਸੰਗਰੂਰ ਦੀ ਚੋਣ ਆ ਗਈ। ਫੌਰੀ ਜਿਹੜੀ ਸੰਗਰੂਰ ਦੀ ਚੋਣ ਜਿਹੜੀ ਹੋਈ, ਉਹਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਝਟਕਾ ਲੱਗਿਆ ਤੇ ਸਿਮਰਨਜੀਤ ਸਿੰਘ ਮਾਨ ਹੋਣੀ ਜਿੱਤ ਗਏ। ਹੁਣ ਇਹ ਜਿਹੜੀਆਂ ਤੁਸੀਂ ਚਾਰ ਪੰਜ ਸੀਟਾਂ ਦੀ ਗੱਲ ਕੀਤੀ, ਉਪ ਚੋਣਾਂ ਹੋਣੀਆਂ, ਤੇ ਦੇਖੋ ਇਹ ਜਿਹੜੇ ਹੋਣ ਵਾਲੇ ਨਤੀਜੇ ਆ, ਉਦੋਂ ਜਿਹੜੇ ਆ ਲੋਕ ਕਿਸ ਤਰ੍ਹਾਂ ਹੰਗਾਰਾ ਭਰਦੇ ਉਹਨਾਂ ਸੀਟਾਂ ਤੇ, ਇਹ ਵੀ ਇੱਕ ਆਪਣੇ ਆਪ ਵਿੱਚ ਦਿਲਚਸਪ ਗੱਲ ਹੋਏਗੀ ਦੇਖਣ ਵਾਲੀ।
ਬਿਲਕੁਲ ਸਿੰਘ ਸਾਹਿਬ, ਜਿੱਦਾਂ ਹੁਣ ਪਾਰਲੀਮੈਂਟ ਦੀ ਚੋਣ ਨਿਕਲ ਕੇ ਗਈ, ਇਦਾਂ ਜਦੋਂ ਕੱਲ੍ਹ ਨੂੰ ਆਉਣਗੀਆਂ ਜ਼ਮੀਨੀ ਚੋਣਾਂ ਆਉਣੀਆਂ ਵਿਧਾਨ ਸਭਾ ਦੀਆਂ, ਤਾਂ ਜਿਹੜੀ ਹਾਕਮ ਧਿਰ ਹੁੰਦੀ ਹੈ ਨੈਚੁਰਲੀ ਉਹਦੇ ਲਈ ਵੀ ਤਾਂ ਇੱਕ ਵੱਡਾ ਇਮਤਿਹਾਨ ਹੁੰਦਾ ਹੈ। ਪਰ ਇਹਦੇ ਨਾਲ ਹੀ ਜੁੜੀ ਵੀ ਗੱਲ ਹੈ, ਦੇਖੋ ਆਪ ਵੱਲੋਂ ਬਹੁਤ ਕੋਸ਼ਿਸ਼ ਕੀਤੀ ਗਈ ਪਾਰਲੀਮੈਂਟ ਚੋਣ ਜਿੱਤਣ ਦੇ ਲਈ। ਘੱਟੋ ਘੱਟ ਮੇਰੇ ਖਿਆਲ ਹੈ ਜਿਹੜੀ ਹੁਣ ਆਪਾਂ Election ਦੀ ਗੱਲ ਕਰ ਰਹੇ ਹਾਂ, ਚਾਰ ਮੰਤਰੀ ਜਾਂ ਕੈਬਨਿਟ ਮੰਤਰੀ ਜਾਂ ਐਮਐਲਏ ਰਹੇ ਹੈ ਜਿਹੜੇ ਚੋਣ ਹਾਰ ਗਏ, ਵੀ ਆਪਣੇ ਆਪ 'ਚ ਵੱਡਾ ਝਟਕਾ ਜਿਹੜਾ।
ਉਹ ਚੋਣ ਹਾਰ ਗਿਆ। ਬਿਲਕੁਲ ਬਿਲਕੁਲ, ਬਹੁਤ ਵੱਡਾ ਝਟਕਾ ਜੀ।
ਜੇ ਆਪਾਂ ਰਾਜਸੀ ਪ੍ਰਸਥਿਤੀਆਂ ਦਾ ਜ਼ਿਕਰ ਕਰੀਏ ਜਨ ਸਾਹਿਬ, ਪਾਰਲੀਮੈਂਟ ਚੋਣਾਂ ਦੇ ਨਤੀਜੇ ਆਪਾਂ ਪਹਿਲਾਂ ਡਿਸਕਸ਼ਨ ਹੁੰਦੀਆਂ ਰਹੇ, ਉਹਨਾਂ 'ਚ ਵੀ ਗੱਲ ਹੁੰਦੀ ਰਹੀ ਹੈ। ਕੀ ਲੱਗਦਾ ਕਿ ਜਿਹੜੇ ਪਾਰਲੀਮੈਂਟ ਚੋਣਾਂ ਦੇ ਨਤੀਜੇ ਹੈਗੇ ਹੈ ਪੰਜਾਬ ਲਈ ਕਿਸੇ ਨਵੀਂ ਰਾਜਸੀ ਦਸ਼ਾ ਜਾਂ ਦਿਸ਼ਾ ਉਹਨੂੰ ਵੀ ਤੈਅ ਕਰਦੇ ਨਜ਼ਰ ਆਉਂਦੇ ਹੈ? ਕਿਉਂਕਿ ਜਿਵੇਂ ਹੁਣ ਇਸ ਵੇਲੇ ਰਾਜਨੀਤੀ ਹੈ, ਲੱਗਦਾ ਕਿ ਇਸ ਤਰ੍ਹਾਂ ਆਉਣ ਵਾਲੇ ਸਮੇਂ 'ਚ ਬਦਲਾਅ ਪੋਸੀਬਲ ਹੈ?
ਸੋ ਸਰ ਦੇਖੋ, ਉਹ ਤਾਂ ਬਿਲਕੁਲ ਸੋ ਸਰ ਪਿਛਲੇ ਸਮੇਂ 'ਚ ਅਸੀਂ ਦੇਖਿਆ ਹੈਗਾ ਕਿ ਜਦੋਂ ਤੋਂ ਖਾਸ ਕਰਕੇ ਕਿਉਂਕਿ ਪੰਜਾਬ ਦੇ ਅੰਦਰ ਕੋਈ ਖੇਤਰੀ ਪਾਰਟੀ ਨਹੀਂ ਹੈ, ਜਾਂ ਜਿਹੜੀ ਅਕਾਲੀ ਦਲ ਸੀਗਾ ਉਹ ਪਹਿਲਾਂ ਖੇਤਰੀ ਪਾਰਟੀ ਦੀ ਭੂਮਿਕਾ ਅਦਾ ਕਰਦਾ ਸੀ, ਤੇ ਤੁਸੀਂ ਪਿਛਲੇ ਦੋ ਸਾਲ ਤੋਂ ਲਗਾਤਾਰ ਦੇਖੋ ਕਿ ਇਸ ਗੱਲ ਦੇ ਉੱਤੇ ਪੰਜਾਬ ਦੇ ਵਿੱਚ ਚਰਚਾ ਹੋ ਰਹੀ ਹੈ, ਬੁੱਧੀਜੀਵੀਆਂ 'ਚ ਚਰਚਾ ਹੋ ਰਹੀ ਹੈ, ਆਮ ਲੋਕਾਂ 'ਚ ਵੀ ਚਰਚਾ ਹੋ ਰਹੀ ਹੈ ਕਿ ਪੰਜਾਬ ਦੀ ਕੋਈ ਖੇਤਰੀ ਪਾਰਟੀ ਨਹੀਂ ਰਹੀ, ਕਿਉਂਕਿ ਜਿਸ ਢੰਗ ਨਾਲ ਸ਼੍ਰੋਮਣੀ ਅਕਾਲੀ ਦਲ ਹਾਸ਼ੀਏ ਤੇ ਚਲਾ ਗਿਆ ਔਰ ਜਿਸ ਢੰਗ ਨਾਲ ਉਹਨਾਂ ਨੇ ਵੀ ਕੇਂਦਰੀ ਪਾਰਟੀਆਂ ਵਾਲੀ ਭੂਮਿਕਾ 'ਚ ਰਹਿ ਕੇ ਤੇ ਲੰਮਾ ਸਮਾਂ ਆਪਣੇ ਆਪ ਨੂੰ ਉੱਥੇ ਕੇਂਦਰ ਨਾਲ ਜੋੜੀ ਰੱਖਿਆ, ਉਸ ਦਾ ਜਿਹੜਾ ਨੁਕਸਾਨ ਹੋਇਆ। ਤਾਂ ਇਹ ਲਗਾਤਾਰ ਇਹ ਆ ਰਹੀ ਕਿ ਕੋਈ ਨਾ ਕੋਈ ਧਿਰ ਜ਼ਰੂਰ ਇੱਥੇ ਉੱਭਰੇਗੀ ਜਿਹੜੇ ਪੰਜਾਬ ਦੇ ਮਸਲਿਆਂ ਦੀ ਗੱਲ ਕਰੇ, ਪੰਜਾਬ ਦੇ ਹਿੱਤਾਂ ਦੀ ਗੱਲ ਕਰੇ, ਪੰਜਾਬ ਦੇ ਲੋਕਾਂ ਦੇ ਹਿੱਤਾਂ ਦੀ ਗੱਲ ਕਰੇ। ਜਿਸ ਤਰ੍ਹਾਂ ਦੇ ਖੇਤੀ ਸੰਕਟ 'ਚੋਂ ਪੰਜਾਬ ਲੰਘ ਰਿਹਾ, ਜਿਸ ਤਰ੍ਹਾਂ ਦੇ ਇੱਥੋਂ ਜਿਹੜੀ ਹੈ ਨੌਜਵਾਨ ਪੀੜ੍ਹੀ ਆ ਉਹ ਪ੍ਰਵਾਸ ਕਰਕੇ ਵਿਦੇਸ਼ਾਂ 'ਚ ਜਾ ਰਹੀ ਹੈ, ਔਰ ਜਿਸ ਤਰ੍ਹਾਂ ਇੱਥੇ ਹੋਰ ਸੰਕਟ ਬਣੇ ਹੋਏ ਆ, ਉਹ ਸਾਰੇ ਦੇ ਵਿੱਚ ਜਿਹੜਾ ਹੈਗਾ ਲੋਕਾਂ ਨੂੰ ਇੱਕ ਉਮੀਦ ਤਾਂ ਇਸ ਗੱਲ ਨਾਲ ਬੱਝ ਰਹੀ ਹੈ, ਇੱਕ ਆਸ ਲੋਕਾਂ ਨੂੰ ਹੈਗੀ ਹੈ ਕਿ ਕੋਈ ਨਾ ਕੋਈ ਐਸੀ ਧਿਰ ਉੱਭਰੇਗੀ ਜਿਹੜੀ ਪੰਜਾਬ ਨੂੰ ਇਹਨਾਂ ਸਾਰੇ ਸੰਕਟਾਂ 'ਚੋਂ ਕੱਢਣ ਲਈ ਇੱਕ ਵਿਜ਼ਨ ਲੈ ਕੇ ਆਏਗੀ। ਕਿਉਂਕਿ ਅਸੀਂ ਦੇਖਿਆ ਕਿ ਪਿਛਲੇ ਸਮੇਂ 'ਚ ਜਿਹੜੀਆਂ ਚਾਹੇ Congress ਦੀਆਂ ਸਰਕਾਰਾਂ ਬਣੀਆਂ, ਚਾਹੇ ਅਕਾਲੀ ਭਾਜਪਾ ਦੀ ਸਰਕਾਰ ਬਣੀ, ਚਾਹੇ ਹੁਣ ਆਮ ਆਦਮੀ ਪਾਰਟੀ ਦੀ ਬਣੀ, ਜੋ ਵੀ ਉਹਨਾਂ ਨੇ ਲੋਕਾਂ ਦੇ ਸਾਹਮਣੇ ਲੈ ਕੇ ਗਏ ਜਾਂ ਪਰੋਸਿਆ ਸੀਗਾ ਉਹ ਕੋਈ ਵੀ ਉਹਨਾਂ ਨੇ ਪੂਰਾ ਨਹੀਂ ਕੀਤਾ। ਹੁਣ ਆਮ ਆਦਮੀ ਪਾਰਟੀ ਅਜੇ ਖੇਤੀ ਨੀਤੀ ਨਹੀਂ ਕੋਈ ਬਣਾ ਸਕੀ, ਆਮ ਆਦਮੀ ਪਾਰਟੀ ਜਿਹੜੀ ਹੈ ਇੱਥੇ ਉਦਯੋਗ ਨੂੰ ਪਸਾਰਾ ਹੋ ਸਕੇ ਉਹ ਨਹੀਂ ਹੋ ਸਕਿਆ, ਇੱਥੋਂ ਸਗੋਂ ਉਦਯੋਗ ਬਾਹਰ ਯੂਪੀ 'ਚ ਗਏ ਆ, ਹੋਰ ਸਟੇਟਾਂ 'ਚ ਗਏ। ਸੋ ਇਸ ਕਰਕੇ ਇੱਕ ਨਵੇਂ ਵਿਜ਼ਨ ਤੇ ਨਵੇਂ ਇਹ ਜਿਹੜੀ ਲੀਡਰਸ਼ਿਪ ਦੀ ਜਿਹੜੀ ਲੋੜ ਹੈ, ਉਹ ਤਾਂ ਪੰਜਾਬ ਮਹਿਸੂਸ ਕਰ ਹੀ ਰਿਹਾ। ਉਹਦੇ ਵਿੱਚੋਂ ਹੀ ਆਮ ਆਦਮੀ ਪਾਰਟੀ ਨੂੰ ਦੋ ਹਜ਼ਾਰ ਬਾਈ ਚ ਪੰਜਾਬੀ ਵੋਟਰਾਂ ਨੇ ਵੱਡੀ ਜਿੱਤ ਦਿੱਤੀ। ਤਾਂ ਹੁਣ ਜਿਸ ਤਰ੍ਹਾਂ ਨਵਾਂ ਤੁਸੀਂ ਰੁਝਾਨ ਦੇਖ ਰਹੇ, ਜਿਹਦੀ ਤੁਸੀਂ ਗੱਲ ਕੀਤੀ ਹੈ ਪਹਿਲਾਂ ਵੀ, ਕਿ ਭਾਈ ਅੰਮ੍ਰਿਤਪਾਲ ਸਿੰਘ ਦੇਖੋ ਇੱਕ ਲੱਖ ਪੈਂਤੀ ਹਜ਼ਾਰ ਵੋਟਾਂ ਨਾਲ ਜਿੱਤਿਆ ਉੱਥੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ। ਨਾ ਉਹਨਾਂ ਦੀ ਕੋਈ ਉੱਥੇ ਪਾਰਟੀ ਸੀ, ਨਾ ਕੋਈ ਆਰਗੇਨਾਈਜੇਸ਼ਨ ਸੀ, ਪਰ ਲੋਕਾਂ ਨੇ ਉਹਨਾਂ ਨੂੰ ਜਿਤਾਇਆ। ਉਹਦੇ ਤੋਂ ਪੰਜਾਬ ਦੇ ਲੋਕਾਂ ਦਾ ਜਿਹੜਾ ਮੂਡ ਹੈਗਾ, ਉਹ ਵੀ ਲੱਗਦਾ ਹੈ ਕਿ ਜਿਹੜੀ ਬੇਚੈਨੀ ਪੰਜਾਬ 'ਚ ਪਈ ਆ, ਉਹ ਕਿਤੇ ਨਾ ਕਿਤੇ ਅੱਗੇ ਜੇ ਇੱਕ ਬਦਲ ਨਹੀਂ ਉਹਨਾਂ ਨੂੰ ਲੱਗਦਾ ਕਿ ਠੀਕ ਨਿਕਲੇ, ਤਾਂ ਦੂਜੇ ਬਦਲ ਦੀ ਤਲਾਸ਼ 'ਚ ਅੱਗੇ ਤੁਰ ਪੈਂਦੇ ਆ। ਹੁਣ ਕੀ ਇਹ ਸਾਰੇ ਦੇ ਵਿੱਚੋਂ ਜਿਹੜਾ ਮੰਥਨ ਹੋਣਾ ਹੈ, ਕੀ ਅੱਗੇ ਨਿਕਲਦਾ, ਇਹ ਦੇਖਣ ਵਾਲੀ ਗੱਲ ਹੋਏਗੀ। ਸਰ, ਇਹਦੇ ਲਈ ਇੰਤਜ਼ਾਰ ਕਰਨਾ।
ਇਸ ਲਈ ਇੱਕ ਹੋਰ ਬੜਾ ਅਹਿਮ ਸਵਾਲ ਮੈਂ ਸਮੇਂ ਦੇ ਲਿਹਾਜ਼ ਨਾਲ ਲੈਣਾ ਚਾਹਾਂਗਾ। ਮੈਂ ਭਾਈ Khalsa ਨੂੰ ਸੁਣ ਰਿਹਾ ਸੀਗਾ ਜਿਹੜੀ ਹੁਣ ਚੋਣ ਜਿੱਤਣ ਤੋਂ ਬਾਅਦ, ਉਹ ਕਹਿ ਰਹੇ ਜਿਹੜੀਆਂ ਪੰਜਾਬ ਜਿਨ੍ਹਾਂ ਦਾ ਆਪਾਂ ਜ਼ਿਕਰ ਕੀਤਾ ਜ਼ਿਮਨੀ ਚੋਣਾਂ, ਉਹ ਕਹਿੰਦੇ ਜ਼ਿਮਨੀ ਚੋਣਾਂ ਪੰਜਾਬ 'ਚ ਹੁਣ ਆਉਣੀਆਂ ਤੇ ਅਸੀਂ ਜਿਹੜੀਆਂ ਵੀ ਸੀਟਾਂ ਖਾਲੀ ਹੋਣਗੀਆਂ ਉਹਨਾਂ ਸਾਰੀਆਂ ਸੀਟਾਂ ਤੇ ਉਹ ਕਹਿੰਦੇ ਭਾਈ ਅੰਮ੍ਰਿਤਪਾਲ ਨਾਲ ਮੈਂ ਸਲਾਹ ਕਰਕੇ ਅਸੀਂ ਉੱਥੇ ਵੀ ਆਪਣੇ ਉਮੀਦਵਾਰ ਖੜ੍ਹੇ ਕਰਾਂਗੇ।
ਜੀ।
ਜਾਣੀ ਜੇ ਆਜ਼ਾਦ ਉਮੀਦਵਾਰਾਂ ਨਾਲ ਉਮੀਦਵਾਰਾਂ ਦੀ ਆਪਾਂ ਜਦੋਂ ਗੱਲ ਕਰਦੇ, ਜੇ ਉਹਨਾਂ ਵੱਲੋਂ ਇਹਨਾਂ ਜ਼ਿਮਨੀ ਚੋਣਾਂ ਲਈ ਵੀ ਉਮੀਦਵਾਰ ਖੜ੍ਹੇ ਕੀਤੇ ਜਾਂਦੇ ਆ, ਤਾਂ ਜਿਸ ਤੁਸੀਂ ਸੁਨੇਹੇ ਦੀ ਗੱਲ ਕਰਦੇ ਹੋ, ਲੱਗਦਾ ਕਿ ਪੰਜਾਬ ਦੇ ਵਿੱਚ ਇੱਕ ਨਵੀਂ ਕਿਸਮ ਦੀ ਰਾਜਨੀਤੀ ਰਾਜ ਰਾਜਸੀ ਧਿਰ ਜਿਹੜੀ ਹੈਗੀ ਹੈ ਉੱਭਰ ਕੇ ਸਾਹਮਣੇ ਆਉਂਦੀ ਨਜ਼ਰ ਆਉਂਦੀ ਹੈ, ਕਿਉਂਕਿ ਪੰਜਾਬ 'ਚ ਇਸ ਤੋਂ ਪਹਿਲਾਂ ਇਸ ਤਰ੍ਹਾਂ ਦਾ ਰੁਝਾਨ ਨਹੀਂ ਸੀ ਕਿ ਕੋਈ ਵੱਡਾ ਗਰੁੱਪ ਆਜ਼ਾਦਾਨਾ ਤੌਰ ਤੇ ਜਿਹੜਾ ਅਸੈਂਬਲੀ ਦੀਆਂ ਚੋਣਾਂ ਲੜੇ।
ਨਹੀਂ ਸਿੱਧੂ ਸਾਹਿਬ, ਇੱਕ ਵਾਰੀ ਹੋਇਆ ਸੀਗਾ
ਜੇ ਹੁਣ ਅਜਿਹੀ ਸਥਿਤੀ ਆਉਂਦੀ ਹੈ ਤਾਂ ਲੱਗਦਾ ਕਿ ਇੱਕ ਨਵਾਂ ਸੁਨੇਹਾ ਇਹ ਚੋਣਾਂ ਦੇ ਰਾਹੀਂ ਵੀ ਜਾ ਰਿਹਾ ਹੈ।
ਜੀ। ਸਿੱਧੂ ਸਾਹਿਬ, ਇੱਕ ਅਸੀਂ ਦੇਖੀਏ ਜੇ ਪਿੱਛੇ ਨਜ਼ਰ ਮਾਰੀਏ ਤਾਂ ਉੱਨੀ ਸੌ ਨੜਿੰਨਵੇਂ ਦੇ ਵਿੱਚ ਵੀ ਜਾਂ ਉਸ ਤੋਂ ਉੱਨੀ ਸੌ ਪਚਾਸੀ ਚ ਜਦੋਂ ਰਾਜੀਵ ਲੌਂਗੋਵਾਲ ਸਮਝੌਤਾ ਹੋਇਆ ਸੀ, ਤਾਂ ਜਿਵੇਂ ਸਰਜੀਤ ਸਿੰਘ ਬਰਨਾਲਾ ਦੀ ਸਰਕਾਰ ਬਣੀ ਸੀ, ਤਾਂ ਉਹਦੇ ਵਿੱਚ ਬਕਾਇਦਾ ਜਿਹੜੀ Congress ਦੀ, ਅਕਾਲੀ ਦਲ ਦੀ, ਉਹ ਨਿਰੋਲ ਅਕਾਲੀ ਦਲ ਦੀ ਸਰਕਾਰ ਸੀ, ਕਿਸੇ ਨਾਲ ਉਹਨਾਂ ਦਾ ਗੱਠਜੋੜ ਨਹੀਂ ਸੀ।
ਜੀ
ਤੇ ਇਸ ਤਰ੍ਹਾਂ ਹੀ ਅਸੀਂ ਦੇਖਦੇ ਹਾਂ ਕਿ ਉੱਨੀ ਸੌ ਉਨਾਨਵੇਂ ਦੇ ਵਿੱਚ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਨਵੇਂ ਕਈ ਵਾਰੀ ਜਿਹੜੇ ਸੰਕੇਤ ਮਿਲਦੇ ਆ, ਜੋ ਕੁਝ ਤਬਦੀਲੀਆਂ ਵਾਪਰਦੀਆਂ, ਕਿ ਉਦੋਂ ਸਿਮਰਨਜੀਤ ਸਿੰਘ ਮਾਨ ਨੂੰ ਵੀ ਜਿਹੜੀ ਹੈ ਇਹਨਾਂ ਦੀ ਪਾਰਟੀ ਸੀ ਜਿਹੜੀ ਸੰਯੁਕਤ ਅਕਾਲੀ ਦਲ, ਤਾਂ ਉਸ ਨੂੰ ਲਗਭਗ ਨੌ ਸੀਟਾਂ ਉੱਤੇ ਜਿੱਤ ਪ੍ਰਾਪਤ ਹੋਈ ਸੀ। ਤੇ ਪਰ ਸਿਮਰਨਜੀਤ ਸਿੰਘ ਮਾਨ ਹੋਣਾਂ ਨੇ ਉਦੋਂ ਜਿਹੜਾ ਕਿ ਮੈਂ ਕਿਰਪਾਨ ਲੈ ਕੇ ਹੀ ਅੰਦਰ ਜਾਣਾ ਪਾਰਲੀਮੈਂਟ ਦੇ, ਉਹ ਸਾਰੀ ਗੱਲ ਨੇ ਸਾਰੀ ਗੱਲ ਜਿਹੜੀ ਸੀਗੀ, ਉਹ ਜਿਹੜੀ ਜਿੱਤ ਸੀ ਉਹਦਾ ਇੱਕ ਮੁਹਾਂਦਰਾ ਹੀ ਬਦਲ ਦਿੱਤਾ, ਉਹਦਾ ਰੂਪ ਹੀ ਬਦਲ ਦਿੱਤਾ। ਉਹਦੇ ਨਾਲ ਫਿਰ ਉਹਨਾਂ ਨੂੰ ਅਗਲੀ ਵਾਰ ਜਿਹੜਾ ਉਹ ਸਾਰਾ ਜਿੰਨੀ ਉਹਨਾਂ ਦੀ ਪ੍ਰਾਪਤੀ ਸੀ ਉਹਦੇ ਤੋਂ ਹੱਥ ਧੋਣੇ ਪਏ। ਸੋ ਇਸ ਕਰਕੇ ਇਹ ਜ਼ਰੂਰ ਹੈ ਕਿ ਜਿਹੜੀਆਂ ਵੀ ਧਿਰਾਂ ਉੱਭਰਨ, ਜੇ ਉਹ ਪੰਜਾਬ ਦੇ ਹਿੱਤਾਂ ਨੂੰ ਲੈ ਕੇ ਤੇ ਠੀਕ ਦਿਸ਼ਾ ਤੇ ਠੀਕ ਫੈਸਲੇ ਲੈਣਗੀਆਂ, ਤਾਂ ਫਿਰ ਜ਼ਰੂਰ ਪੰਜਾਬ ਦੇ ਲੋਕ ਉਹਨਾਂ ਨੂੰ ਹੁੰਗਾਰਾ ਭਰਨਗੇ।
ਜੂਨ ਸਾਹਿਬ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਪਾਰਲੀਮੈਂਟ ਦੀਆਂ Election ਜਿੱਥੇ ਕੌਮੀ ਪੱਧਰ ਤੇ ਇੱਕ ਵੱਡਾ ਸੁਨੇਹਾ, ਪੰਜਾਬ 'ਚ ਨਵੀਆਂ ਰਾਜਸੀ ਤਬਦੀਲੀਆਂ ਦੀ ਆਪਾਂ ਗੱਲ ਕਰਦੇ ਹਾਂ, ਤੇ ਕੌਮੀ ਪੱਧਰ ਤੇ ਵੀ ਇਸ ਕਦਰ ਜਿਹੜਾ ਹੈਗਾ ਜਦੋਂ ਸਾਰਾ ਕੁਝ ਸਾਹਮਣੇ ਆ ਜਾਏਗਾ ਕਿਸ ਤਰ੍ਹਾਂ ਦੀਆਂ ਤਬਦੀਲੀਆਂ ਆਉਂਦੀਆਂ, ਪੰਜਾਬ ਵੀ ਇੱਕ ਨਵੀਂ ਦਸ਼ਾ ਤੇ ਦਿਸ਼ਾ ਵੱਲ ਤਾਂਘ ਰਿਹਾ। ਆਪਣੀ ਨਜ਼ਰਾਂ ਇਹਨਾਂ ਮੁੱਦਿਆਂ ਤੇ ਬਣੀਆਂ ਰਹਿਣਗੀਆਂ। ਅਸੀਂ ਆਪਣੇ ਦਰਸ਼ਕਾਂ ਵੱਲੋਂ, ਆਪਣੀ ਟੀਮ ਵੱਲੋਂ ਤੁਹਾਡੇ ਧੰਨਵਾਦੀ ਹਾਂ। ਇੰਝ ਹੀ ਆਪਾਂ ਦਰਸ਼ਕਾਂ ਕੋਲੋਂ ਵੀ ਲਵਾਂਗੇ ਇਜਾਜ਼ਤ। ਸਤਿ ਸ੍ਰੀ ਅਕਾਲ।